ਆਖਰਕਾਰ ਜੱਜ ਅਦਾਲਤ ਵਿੱਚ ਬੈਠ ਗਿਆ ਤੇ ਅੱਜ ਫੈਸਲਾ ਹੋਣਾ ਸੀ। ਕੀਰਤ ਤੇ ਉਸ ਦਾ ਪਤੀ ਆਹਮਣੇ-ਸਾਹਮਣੇ ਬੈਠੇ ਸੀ। ਜੱਜ: ਦੋਹਾਂ ਨੂੰ ਤਲਾਕ ਮਨਜ਼ੂਰ ਹੈ ਕਿ? ਕੀਰਤ ਦਾ ਪਤੀ: ਜੀ ਮਨਜ਼ੂਰ ਹੈ। ਪਰ ਮੈਨੂੰ ਮਨਜ਼ੂਰ ਨਹੀਂ, ਕੀਰਤ ਨੇ ਜਵਾਬ ਦਿੱਤਾ। ਕਿਉਂ? ਇਹ ਫੈਸਲਾ ਹੋਇਆ ਸੀ ਕਿ ਇਹ ਮੈਨੂੰ ਜਿਹੜੇ ਪੈਸੇ ਦੇ ਰਹੇ ਨੇ, ਉਸ ਦੇ ਨਾਲ ਮੇਰਾ ਸਾਰਾ ਸਮਾਨ ਵੀ ਵਾਪਸ ਕਰਨਗੇ। ਪਰ ਜਦੋਂ ਅਸੀਂ ਪੁਲਿਸ ਨੂੰ ਨਾਲ ਲੈ ਕੇ ਗਏ ਤਾਂ ਇਹਨਾਂ ਮੇਰਾ ਕੋਈ ਸਮਾਨ ਉੱਥੋਂ ਨਹੀਂ ਦਿੱਤਾ, ਉਲਟਾ ਗਾਲ੍ਹਾਂ ਕੱਢ ਕੇ ਬਾਹਰ ਕੱਢਿਆ ਗਿਆ। ਯਕੀਨ ਨਹੀਂ ਤਾਂ ਪੁਲਿਸ ਮੁਲਾਜ਼ਮਾਂ ਕੋਲੋਂ ਪੁੱਛ ਲਓ ਜੀ। ਅਸੀਂ ਇਸ ਦੇ ਸਬੰਧ ਵਿੱਚ ਸ਼ਿਕਾਇਤ ਵੀ ਦਰਜ ਕਰਵਾਈ ਸੀ। ਜਦੋਂ ਸਮਾਨ ਦੇਣ ਦੀ ਗੱਲ ਹੋਈ ਸੀ, ਫਿਰ ਵਾਪਸ ਕਿਉਂ ਨਹੀਂ ਦਿੱਤਾ ਗਿਆ? ਮੈਨੂੰ ਮੇਰੀ ਹਰ ਇੱਕ ਚੀਜ਼ ਪੂਰੀ ਚਾਹੀਦੀ ਹੈ। ਜਦੋਂ ਤੱਕ ਨਹੀਂ ਮਿਲਦੀ, ਉਦੋਂ ਤੱਕ ਮੈਂ ਤਲਾਕ ਦੇ ਕਾਗਜ਼ ਤੇ ਸਾਈਨ ਨਹੀਂ ਕਰਨੇ। ਫੈਸਲਾ ਇਹ ਹੈ ਕਿ ਲੜਕੀ ਦਾ ਬਣਦਾ ਸਮਾਨ ਪਹਿਲਾਂ ਇਸ ਨੂੰ ਦਿੱਤਾ ਜਾਵੇ, ਅਗਲੀ ਕਾਰਵਾਈ ਫਿਰ ਹੋਵੇਗੀ। ਇਹ ਜੱਜ ਨੇ ਇਹ ਜਵਾਬ ਦਿੱਤਾ। ਕੋਰਟ ਵਿੱਚ ਇਹ ਸਭ ਹੋਣ ਤੋਂ ਬਾਅਦ ਸਭ ਘਰ ਆ ਗਏ। ਘਰ ਆਉਂਦੇ ਹੀ ਕੀਰਤ ਦੇ ਭਰਾ ਨੇ ਲੜਾਈ ਕਰਨੀ ਸ਼ੁਰੂ ਕਰ ਦਿੱਤੀ। ਉਸ ਨੂੰ ਇਤਰਾਜ਼ ਸੀ ਕਿ ਕੀਰਤ ਨੇ ਤਲਾਕ ਦੇ ਪੇਪਰਾਂ ਤੇ ਸਾਈਨ ਕਿਉਂ ਨਹੀਂ ਕੀਤੇ। ਉਸ ਨੇ ਗੁੱਸੇ ਵਿੱਚ ਆਏ ਆਪਣੇ ਬਿਮਾਰ ਪਿਤਾ ਨੂੰ ਵੀ ਮੰਜੇ ਤੋਂ ਧੱਕਾ ਮਾਰਿਆ ਤੇ ਮਾਂ ਦੇ ਹੱਥ ਤੇ ਹੱਥ ਚੁੱਕਿਆ ਤੇ ਘਰੋਂ ਚਲਾ ਗਿਆ। ਕੀਰਤ ਦੇ ਪਿਤਾ ਰੋਟੀ ਖਾਧੇ ਬਿਨਾਂ ਹੀ ਸੌਂ ਗਏ। ਉਸ ਦੀ ਮੰਮੀ ਦੀਆਂ ਬਾਹਾਂ ਤੇ ਨੀਲ ਪਏ ਹੋਏ ਸੀ, ਜਿਹੜੀਆਂ ਉਸ ਦੇ ਭਰਾ ਨੇ ਮਰੋੜੀਆਂ ਸੀ। ਕੀਰਤ ਮਾਂ ਦੀ ਇਹ ਹਾਲਤ ਦੇਖ ਕੇ ਰੋ ਰਹੀ ਸੀ। ਕੀਰਤ ਦੀ ਮਾਂ: ਪਤਾ ਨਹੀਂ ਮੈਂ ਕਿਹੜਾ ਮਾੜਾ ਕਰਮ ਕੀਤਾ ਹੈ। ਪਹਿਲਾਂ ਸੱਸ ਸਹੁਰੇ ਨੇ ਘਰੋਂ ਕੱਢ ਦਿੱਤਾ ਤੇ ਜੇ ਤੇਰੇ ਪਿਓ ਨੇ ਮੇਰਾ ਸਾਥ ਦਿੱਤਾ ਤਾਂ ਮੈਂ ਇਸ ਦੀਆਂ ਗੱਲਾਂ ਸੁਣੀਆਂ। ਵਿਆਹ ਦੇ 27 ਸਾਲ ਬਾਅਦ ਆਪਣੇ ਹੱਥੀਂ ਜਦੋਂ ਖਰਚੇ ਕਰਨ ਲੱਗੀ ਤਾਂ ਪੁੱਤ ਜਵਾਨ ਹੋ ਗਿਆ ਤੇ ਉਹ ਮਾਰ-ਕੁੱਟ ਕਰਨ ਲੱਗ ਪਿਆ। ਮੇਰੀ ਤਾਂ ਉਮਰ ਹੀ ਇਸੇ ਤਰ੍ਹਾਂ ਲੰਘ ਗਈ। ਤੈਨੂੰ ਵੀ ਸਹੁਰੇ ਘਰ ਰਹਿਣਾ ਨਹੀਂ ਆਇਆ। ਮਾਂ: ਮੈਨੂੰ ਨਹੀਂ ਰਹਿਣਾ ਆਇਆ ਇਹ ਆਖ ਰਹੇ ਨੇ, ਤੁਸੀਂ ਮੈਨੂੰ ਆਖ ਰਹੇ ਹੋ? ਰਹਿੰਦੀ ਤਾਂ ਪਈ ਸੀ, ਉਹਨਾਂ ਨੂੰ ਹੀ ਰੱਖਣੀ ਨਹੀਂ ਆਈ। ਮੈਂ ਰੋਂਦੇ ਹੋਈ ਨੇ ਕਹਿਤਾ। ਦੋਵੇਂ ਮਾਵਾਂ ਧੀਆਂ ਗਲ ਲੱਗ ਕੇ ਰੋਣ ਲੱਗ ਪਈਆਂ। ਸਵੇਰ ਨਵਾਂ ਦਿਨ ਚੜ੍ਹਿਆ। ਕੀਰਤ ਦੀ ਮੰਮੀ 10 ਕੁ ਵਜੇ ਉੱਠੀ। ਕੀਰਤ ਨੂੰ ਨਾਲ ਪਈ ਨੂੰ ਦੇਖ ਕੇ ਸੋਚਿਆ ਕਿ ਸ਼ਾਇਦ ਚਾਹ ਬਣਾ ਰਹੀ ਹੋਣੀ। ਉਸਨੇ ਪਾਠ ਕੀਤਾ ਤੇ ਫਿਰ ਪੈ ਗਈ। 12 ਵਜੇ ਪਏ ਪਏ, ਪਰ ਕੀਰਤ ਅੰਦਰ ਨਹੀਂ ਆਈ। ਉੱਠ ਕੇ ਵਿਹੜੇ ਵਿੱਚ ਦੇਖਿਆ ਤਾਂ ਕਿਤੇ ਨਹੀਂ ਸੀ। ਅਖੀਰ ਉਹ ਉਸ ਨੂੰ ਬਗੀਚੇ 'ਚ ਮਿਲੀ, ਕੁਰਸੀ ਤੇ ਬੈਠੀ।
ਕੀਰਤ ਦੀ ਮਾਂ, ਤੂੰ ਇੱਥੇ ਹੈ? ਮੇਰੀ ਤਾਂ ਜਾਨ ਹੀ ਨਿਕਲ ਗਈ ਸੀ। ਕੀ ਪਤਾ ਨਹੀਂ ਕੁੜੀ ਕਿੱਥੇ ਚਲੀ ਗਈ। ਮੇਰਾ ਤਾਂ ਪੁੱਤ ਵੀ ਰਾਤ ਦਾ ਪਤਾ ਨਹੀਂ ਕਿੱਥੇ ਗਿਆ ਹੋਇਆ ਹੈ। ਕੀਰਤ ਨੇ ਆਪਣੀ ਮੰਮੀ ਦੀ ਗੱਲ ਦਾ ਕੋਈ ਜਵਾਬ ਨਾ ਦਿੱਤਾ। ਕੀਰਤ ਦੀ ਮੰਮੀ ਬੋਲੀ ਜਾ ਰਹੀ ਸੀ, ਪਰ ਉਹ ਬਸ ਗੁੰਮਸੁੰਮ ਬੈਠੀ ਸੀ। ਕੀਰਤ ਦੀ ਮੰਮੀ ਨੇ ਜਾ ਕੇ ਉਸ ਦੇ ਹੱਥ ਰੱਖਿਆ। ਕੀ ਗੱਲ ਪੁੱਤ, ਬੋਲ ਕਿਉਂ ਨਹੀਂ ਰਹੀ? ਪਰ ਹੱਥ ਰੱਖਦੇ ਹੀ ਉਹ ਥੱਲੇ ਡਿੱਗ ਪਈ। ਕੀਰਤ ਦੀ ਮੰਮੀ ਨੇ ਚੀਕ ਮਾਰੀ, ਹਾਏ, ਕੀ ਹੋ ਗਿਆ? ਮੈਂ ਕਿਹਾ, ਜੀ ਦੇਖੋ ਤਾਂ ਕੁੜੀ ਨੂੰ ਕੀ ਹੋ ਗਿਆ। ਕੀਰਤ ਦੇ ਡੈਡੀ ਬਾਹਰ ਆਉਂਦੇ ਨੇ ਤੇ ਛੇਤੀ ਛੇਤੀ ਡਾਕਟਰ ਨੂੰ ਫੋਨ ਕਰੋ। ਉੱਚੀ ਉੱਚੀ ਆਵਾਜ਼ਾਂ ਮਾਰੀਆਂ ਸੁਣ ਗੁਆਂਢੀ ਵੀ ਆ ਗਏ ਤੇ ਉਸ ਨੂੰ ਚੁੱਕ ਕੇ ਹਸਪਤਾਲ ਲੈ ਗਏ। ਪੁਲਿਸ ਘਰ ਆਉਂਦੀ ਹੈ ਤੇ ਬੋਲਦੀ ਹੈ ਕਿ ਪੋਸਟਮਾਰਟਮ ਤੋਂ ਬਾਅਦ ਪਤਾ ਲੱਗੇਗਾ ਕਿ ਕੀ ਹੋਇਆ ਹੈ। ਕਾਫੀ ਸਮੇਂ ਬਾਅਦ ਪਤਾ ਲੱਗਿਆ ਕਿ ਲੜਕੀ ਨੇ ਸਲਫਾਜ਼ ਦੀਆਂ ਗੋਲੀਆਂ ਖਾ ਕੇ ਆਤਮ ਹੱਤਿਆ ਕਰ ਲਈ ਹੈ। ਲਾਸ਼ ਨੂੰ ਘਰ ਲੈ ਕੇ ਆਏ। ਉਸ ਦੀ ਲਾਸ਼ ਨੂੰ ਇੱਕ ਨਵੀਂ ਦੁਲਹਨ ਦੀ ਤਰ੍ਹਾਂ ਸਜਾਇਆ ਗਿਆ। ਅੱਜ ਕੀਰਤ ਬਹੁਤ ਸੋਹਣੀ ਲੱਗ ਰਹੀ ਸੀ। ਇੰਨੀ ਤਾਂ ਆਪਣੇ ਵਿਆਹ ਵਾਲੇ ਦਿਨ ਵੀ ਨਹੀਂ ਸੀ ਲੱਗ ਰਹੀ, ਜਿੰਨੀ ਇੱਕ ਲਾਸ਼ ਬਣੀ ਹੋਈ ਲੱਗ ਰਹੀ ਸੀ। ਕੀਰਤ ਦੀ ਮਾਂ ਨੂੰ ਤਾਂ ਯਕੀਨ ਹੀ ਨਹੀਂ ਸੀ ਕਿ ਉਸ ਦੀ ਧੀ ਨੇ ਖੁਦਕੁਸ਼ੀ ਕਰ ਲਈ। ਉਹ ਇੱਕਦਮ ਚੀਕ ਮਾਰ ਕੇ ਥੱਲੇ ਡਿੱਗ ਪਈ। ਪਿੰਡ ਦੀਆਂ ਬੁੜੀਆਂ ਨੇ ਉਸ ਨੂੰ ਚੁੱਕਿਆ, ਪਰ ਇਹ ਕੀ, ਇਸ ਚੀਕ ਨੇ ਤਾਂ ਉਸ ਦੇ ਸਵਾਸ ਹੀ ਖਿੱਚ ਲਏ। ਮਾਂ ਦੀ ਲਾਸ਼ ਵੀ ਧੀ ਨਾਲ ਹੀ ਰੱਖ ਦਿੱਤੀ ਗਈ। ਕੀਰਤ ਦਾ ਭਰਾ ਅੱਜ ਇੰਨਾ ਰੋ ਰਿਹਾ ਸੀ ਕਿ ਜਿਵੇਂ ਅੱਜ ਬਿਨਾਂ ਬਰਸਾਤ ਮੀਂਹ ਪੈ ਰਿਹਾ ਹੋਵੇ। ਦੋਵੇਂ ਮਾਂ ਧੀ ਦੀ ਲਾਸ਼ ਨੂੰ ਅਗਨੀ ਦੇਣ ਲਈ ਲਾਸ਼ ਨੂੰ ਲੱਕੜਾਂ ਤੇ ਰੱਖਿਆ ਗਿਆ। ਜਿਉਂ ਹੀ ਲਾਸ਼ਾਂ ਨੂੰ ਅੱਗ ਲਾਉਣ ਲੱਗੇ ਤਾਂ ਰੋ ਰਹੇ ਕੀਰਤ ਦੇ ਪਿਤਾ ਦੀ ਛਾਤੀ ਵਿੱਚ ਦਰਦ ਹੋਇਆ ਤੇ ਉਹ ਥੱਲੇ ਡਿੱਗ ਪਏ। ਬਸ ਉਦੋਂ ਹੀ ਪਤਾ ਲੱਗਿਆ ਕਿ ਜਦੋਂ ਹੱਥਾਂ ਵਿੱਚ ਹੀ ਉਹਨਾਂ ਦੀ ਵੀ ਜਾਨ ਨਿਕਲ ਗਈ। ਅੱਜ ਸ਼ਮਸ਼ਾਨ ਘਾਟ ਵਿੱਚ ਤਿੰਨ ਲਾਸ਼ਾਂ ਨੂੰ ਅਗਨੀ ਦਿੱਤੀ ਗਈ। ਅੱਗ ਪੂਰੇ ਜੋਬਨ ਤੇ ਬਲ ਰਹੀ ਸੀ। ਅੱਜ ਉਸ ਥਾਂ ਤੇ ਰੌਸ਼ਨੀ ਹੀ ਸੀ। ਬਿਨਾਂ ਦੀਵਾਲੀ ਤੋਂ ਅਸਮਾਨ ਵੱਲ ਨੂੰ ਲਾਈਟਾਂ ਜਾ ਰਹੀਆਂ ਸੀ। ਰੌਸ਼ਨੀ ਤਾਂ ਇਸ ਤਰ੍ਹਾਂ ਹੋਈ ਸੀ ਜਿਵੇਂ ਅਸਮਾਨ ਕਿਸੇ ਦੇ ਆਗਮਨ ਤੇ ਖੁਸ਼ੀ ਮਨਾ ਰਿਹਾ ਹੋਵੇ। ਇਕੱਲਾ ਬੈਠਾ ਕੀਰਤ ਦਾ ਭਰਾ ਇੱਕ ਇੱਕ ਕਰ ਸੁਆਹ ਹੁੰਦੀਆਂ ਰੂਹਾਂ ਨੂੰ ਦੇਖ ਰਿਹਾ ਸੀ। ਇਹ ਜ਼ਿੰਦਗੀ ਦੀ ਇੱਕ ਅਸਲੀ ਹਕੀਕਤ ਨੇ ਮੇਰੇ ਅੰਦਰ ਦੇ ਚਾਅ ਵੀ ਅੰਦਰ ਹੀ ਦਬਾ ਦਿੱਤੇ। ਬਹੁਤ ਹੀ ਭਾਵੁਕ ਇਹ ਕਹਾਣੀ, ਦਿਲ ਨੂੰ ਦਹਿਲਾਉਣ ਵਾਲੀ ਸੱਚੀ ਕਹਾਣੀ ਹੈ। ਤੁਹਾਨੂੰ ਕਿਸ ਤਰ੍ਹਾਂ ਲੱਗੀ, ਤੁਸੀਂ ਇਸ ਬਾਰੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਚੈਨਲ ਨੂੰ Subscribe ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।